ਮੇਰੀ ਇਹ ਵੀਡੀਓ ਉਹਨਾਂ ਲੋਕਾਂ ਨੂੰ ਜ਼ਰੂਰ ਦਿਖਾਓ ਜਿਨ੍ਹਾਂ ਨੂੰ ਉਮੀਦ ਆ ਕਿ ਕਦੇ ਖਾਲਸਾ ਰਾਜ ਆਊਗਾ, ਕਦੇ ਸਿੱਖ ਰਾਜ ਆਊਗਾ ਦੁਬਾਰਾ। ਉਹ ਧਿਆਨ ਦੇ ਨਾਲ ਸੁਣਿਓ, ਮੈਂ ਤੁਹਾਨੂੰ ਦੱਸਦਾ ਤੁਸੀਂ ਖੜੇ ਕਿੱਥੇ ਆ, ਤੁਹਾਡਾ ਐਗਜ਼ੈਕਟ ਸਟੈਂਡ ਪੁਆਇੰਟ ਕੀ ਆ। 2024 ਤੋਂ ਲੈ ਕੇ ਮੈਂ ਤੁਹਾਨੂੰ ਪਿਛਲੇ ਸਮੇਂ ਤੋਂ ਦੱਸ ਦਾਂਗਾ ਤੁਸੀਂ ਪਛਾਹ ਨੂੰ ਜਾਂਦੇ ਆ ਕਿ ਤੁਸੀਂ ਗਾਂਹ ਨੂੰ ਜਾਂਦੇ ਆ। ਅੱਜ ਸੱਚ ਸੁਣ ਲਿਓ ਕੰਨ ਖੋਲ ਕੇ, ਕੰਨਾਂ ਦੇ ਗੁਰਦੇ ਕੰਬ ਜਾਣਗੇ ਤੁਹਾਡੇ। ਦੇਖੋ, ਜਿਹੜੇ ਪੰਜਾਬ ਦੇ ਵਿੱਚ ਸਿਸਟਮ ਸਾਰਾ ਕਿੱਥੋਂ ਐਜੂਕੇਸ਼ਨ ਤੋਂ ਚੱਲਦਾ ਗਾ। ਬੱਚਿਆਂ ਦੀ ਐਜੂਕੇਸ਼ਨ ਹੀ ਇੱਕ ਵੱਡਾ ਧਰਮ ਬਣਾਉਂਦੀ ਆ, ਵੱਡੀ ਸੁਸਾਇਟੀ ਬਣਾਉਂਦੀ ਆ, ਸਾਰਾ ਕੁਛ ਕਹਿ ਲਓ ਸਟਾਰਟਿੰਗ ਉੱਥੋਂ ਹੁੰਦੀ ਆ। ਹੁਣ ਜਿਹੜੇ DAV type school ਆ ਪੰਜਾਬ ਦੇ ਵਿੱਚ, ਪ੍ਰੋ ਹਿੰਦੂ ਸਕੂਲ, ਕਨਵੈਂਟ ਸਕੂਲ ਆ, ਸਾਰਿਆਂ ਨੇ ਆਪਦੇ ਬੱਚੇ ਕਨਵੈਂਟ 'ਚ ਪੜਾਉਣੇ ਆ। ਤੁਹਾਨੂੰ ਦੱਸਦਾ ਅੱਗੇ ਤਾਰ ਕਿੱਥੇ ਜੁੜਦੀ ਆ। ਉਹ ਪ੍ਰੋ ਹਿੰਦੂ ਸਕੂਲ ਆ, ਸਾਰਾ ਕੁਛ ਉੱਥੇ ਚੀਜ਼ਾਂ ਉੱਥੇ ਕਰਵਾਈਆਂ ਜਾਂਦੀਆਂ ਤੇ ਉਹ ਕੜਾ ਨਹੀਂ ਪਾਉਣ ਦਿੰਦੇਗੇ, ਠੀਕ ਹੈ। ਗਾਤਰੇ ਤੱਕ ਲਵਾ ਲਏ ਆ ਕਈ ਬੱਚਿਆਂ ਦੇ ਉੱਤੋਂ। ਕਿੰਨੀਆਂ ਵੀਡੀਓ ਦੇਖੀਆਂ, ਕਿੰਨੇ ਮਾਫੀਨਾਮੇ ਵਾਲੇ ਵੀਡੀਓ ਦੇਖੇ ਆ, ਕਿੰਨਾ ਕੁਛ ਹੀ ਆਪਾਂ ਦੇਖਿਆਗਾ। ਬੱਚਿਆਂ ਨੂੰ ਐਗਜ਼ਾਮ ਦੇ ਵਿੱਚ ਬੈਠਣ ਨਹੀਂ ਦਿੰਦੇ ਕਿ ਤੇਰੇ ਕੜਾ ਪਾਇਆ, ਉਹ ਕਹਿੰਦੇ ਕੜਾ ਸਾਡਾ ਸਿੱਖੀ ਨੇ ਕਿ ਤੁਸੀਂ ਕਿਹੜਾ ਅੰਮ੍ਰਿਤ ਛਕਿਆ, ਕੜੇ ਲਵਾ ਲੈਂਦੇ ਆ। ਜਿਹੜੇ ਮਿਸ਼ਨਰੀ ਸਕੂਲ ਆ ਪੰਜਾਬ ਦੇ ਵਿੱਚ, ਜਿਹੜੇ ਕਹਿ ਲਓ ਕ੍ਰਿਸਚੀਅਨ ਸਕੂਲ ਆ, ਉਹ ਆਪਦੇ ਧਰਮ ਦਾ ਬਈ ਪ੍ਰਚਾਰ ਠੋਕ ਵਜਾ ਕੇ ਸਕੂਲਾਂ ਦੇ ਵਿੱਚ ਕਰਦੇ ਆ, ਪ੍ਰੇਅਰ ਕਰਵਾਉਂਦੇ ਆ, ਹਰ ਇੱਕ ਜਿਹੜੀ ਆਪਦੇ ਧਰਮ ਦੀ ਬਰੀਕੀ ਤੋਂ ਉਹ ਜਾਣੂ ਕਰਾਉਂਦੇ ਆ। ਔਰ ਜਿਹੜੇ ਬੱਚੇ ਗੈਰ ਕ੍ਰਿਸਚੀਅਨ ਉੱਥੇ ਪੜ੍ਹ ਜਾਂਦੇ ਆ, ਉਹ ਸਿੱਖਿਆ ਲੈਣ ਤੋਂ ਬਾਅਦ ਦੇ ਵਿੱਚ ਉਹ ਕ੍ਰਿਸਚੀਅਨ ਬਣ, ਉਵੇਂ ਪ੍ਰੋ ਜਿਹੜੇ ਹਿੰਦੂ DAV convent school ਆ, ਇਹ ਵੀ ਉਧਰ ਨੂੰ ਵੱਧਦੇ ਆ। ਇਹ ਕਨਵਰਟ ਘੱਟ ਹੁੰਦੇ ਆ, ਮੈਰਿਜ ਕਰਵਾ ਲੈਂਦੇ ਆ। ਮਤਲਬ ਆਪਣੇ ਆਪ ਨੂੰ ਇਹ ਸਮਝਾਇਆ ਜਾਂਦਾ ਕਿ ਤੁਹਾਡੀ ਕੋਈ ਵੱਖਰੀ ਜਾਤ, ਨਸਲ, ਧਰਮ ਹੈ ਨਹੀਂ ਗੀ, ਠੀਕ ਹੈ। ਤੁਹਾਡਾ ਇੱਕ ਅਲੱਗ ਕਹਿ ਲਓ ਤੁਸੀਂ ਇੱਕ ਪੰਥ ਤਿਆਰ ਕੀਤਾ ਗਿਆ, ਬਾਕੀ ਤੁਸੀਂ ਹਿੰਦੂ ਹੀ ਆ ਕੁੱਲ ਮਿਲਾ ਕੇ, ਠੀਕ ਹੈ। ਇਹ ਗੱਲ ਹੋ ਗਈ ਵੱਖਰੀ। ਤਾਂ ਜਿਹੜੇ ਸਿੱਖਾਂ ਦੇ ਸਕੂਲ ਕਿੱਥੇ ਖੜੇ ਆ? ਸਿੱਖਾਂ ਦੇ ਸਕੂਲ ਇਹ ਸਿੱਖੀ ਦਾ ਪ੍ਰਚਾਰ ਕਰਨ ਦੇ ਵਿੱਚ ਸਕਸ਼ਮ ਹੀ ਹੈ ਨਹੀਂਗੇ। ਮੈਂ ਤੁਹਾਨੂੰ ਦੱਸਦਾ, ਖਾਲਸਾ ਕਾਲਜ ਕਿਹਨੇ ਬਣਾਇਆ? ਸਿੱਖਾਂ ਨੇ। ਦਸਵੰਧ ਕਿਹਨਾਂ ਦਾ ਲੱਗਿਆ? ਠੀਕ ਆ। ਸਭ ਕੁਛ ਜਦੋਂ ਸਿੱਖਾਂ ਨੇ ਬਣਾਇਆ, ਸਿੱਖਾਂ ਦਾ ਉਹ ਸੰਸਥਾ, ਪਰ ਉਹ ਕਰਦੀ ਕੀ ਆ? ਗਿੱਧਿਆਂ ਤੇ ਭੰਗੜਿਆਂ ਦੇ ਵਿੱਚ, ਕੰਪੀਟੀਸ਼ਨਾਂ ਦੇ ਵਿੱਚ ਬੱਚਿਆਂ ਨੂੰ ਨੰਬਰ 1 ਆਉਣ ਲਈ ਉਹ ਤਿਆਰ ਕਰਦੀ ਹੈ। ਗਿੱਧੇ ਭੰਗੜੇ ਸਾਡਾ ਕਲਚਰ ਆ, ਇਹ ਪੰਜਾਬੀਆਂ ਦਾ ਕਲਚਰ ਹੋਊ। Punjabi ਤੇ ਸਿੱਖਾਂ ਦੀ ਵੱਖਰੀ ਡੈਫੀਨੇਸ਼ਨ ਆ। ਸਿੱਖਾਂ ਦਾ ਭੰਗੜਾ ਨਹੀਂ, ਸਿੱਖਾਂ ਦਾ ਗੱਤਕਾ ਹੁੰਦਾ ਗਾ।
ਇਹ ਜਿਹੜੀਆਂ ਚੀਜ਼ਾਂ ਉਲਟ, punjabi ਤਾਂ ਸਾਰੇ ਹੀ ਆ, ਸਾਰੇ ਧਰਮਾਂ ਦੇ ਲੋਕ punjabi ਆ, ਠੀਕ ਹੈ। ਜਿਹੜੇ ਸਿੱਖਾਂ ਦੇ ਸਕੂਲ ਆ, ਉਹ ਪੰਜਾਬੀਅਤ ਦੇ ਨਾਂ ਤੇ ਕੁਛ ਹੋਰ ਹੀ ਦਿਮਾਗ 'ਚ ਪਾਈ ਜਾਂਦੇ ਆ, ਐਂਟਰਟੇਨਮੈਂਟ ਪਾਈ ਜਾਂਦੇ ਆ। ਔਰ ਇਹ ਸਭ ਤੋਂ ਵੱਡਾ ਕੰਮ ਕੀਤਾ ਐਂਟਰਟੇਨਮੈਂਟ ਦਾ ਗੀਤਾਂ ਨੇ, ਠੀਕ ਹੈ। ਔਰ ਨੱਚਦੀ ਦੀ ਬਾਂਹ ਫੜ ਲਈ, ਮੈਂ ਡਾਕਾ ਨਹੀਂ ਮਾਰਿਆ, ਇਹ ਗਾਣੇ ਤੇ ਕੌਣ ਨੱਚਦਾ ਹੁੰਦਾ ਗਾ? ਭਰਾ, ਭੈਣ, ਪਿਓ ਵੀ ਨੱਚਦਾ ਹੁੰਦਾ ਗਾ, ਚਾਚੇ ਤਾਏ ਵੀ ਨੱਚਦੇ ਹੁੰਦੇ ਆ। ਔਰ ਇੱਕ ਦੂਜੇ ਨੂੰ ਇਸ਼ਾਰੇ ਕਰਕੇ ਗਾਣਿਆਂ ਦੇ ਵਿੱਚ ਉਹ ਨੱਚਦੇ ਆ। ਇੰਨਾ ਜ਼ਿਆਦਾ ਯਾਰ ਬੇਸ਼ਰਮ ਹੋ ਗਿਆ, ਬੇਹਯਾ ਹੋ ਗਿਆ, ਇੰਨੇ ਜ਼ਿਆਦਾ ਇਹ ਇਹਨਾਂ ਦੇ ਅੰਦਰੋਂ ਉਹ ਚੀਜ਼ ਖਤਮ ਹੋ ਗਈ ਜਿਹੜੀ ਇੱਕ ਅਣਖ ਹੁੰਦੀ ਆ, ਜਿਹੜੀ ਕਹਿ ਲਓ ਇੱਕ ਟੱਬਰ ਦੇ ਪ੍ਰਤੀ ਹੁੰਦੀ ਆ, ਉਹ ਚੀਜ਼ਾਂ ਬਿਲਕੁਲ ਡੈੱਡ ਹੋ ਗਈਆਂ ਪੰਜਾਬੀਆਂ ਦੇ ਵਿੱਚੋਂ। ਔਰ ਇਹ ਆਉਣ ਵਾਲੇ ਸਮੇਂ ਵਿੱਚ ਹੋਰ ਵੱਡੇ ਲੈਵਲ ਤੇ ਹੋਣੀਆਂ ਏ। ਸਿੱਖੀ ਸਕੂਲ ਪੰਜਾਬ ਦੇ ਵਿੱਚ ਹੈ ਨਹੀਂਗੇ। ਜੇ ਪੰਜਾਬ ਦੇ ਵਿੱਚ ਸਿੱਖੀ ਸਕੂਲ ਬਣਨ, ਜਿਹੜੇ ਠੋਕ ਵਜਾ ਕੇ ਖੁੱਲ੍ਹ ਕੇ ਸਿੱਖੀ ਦੀ ਸਿੱਖਿਆ ਦੇਣ, ਗੱਤਕਾ ਸਿਖਾਉਣ, ਜਿੰਨੇ ਵੀ ਜਿਹੜੇ ਕਲਚਰਲ ਜਿਹੜੇ ਇਵੈਂਟ ਆ ਉਹ ਕਰਵਾਏ ਜਾਣ, ਤੁਹਾਨੂੰ ਨਹੀਂ ਲੱਗਦਾ ਜਦੋਂ ਉਹ ਵੱਡੇ ਹੋਣਗੇ, ਜਵਾਨ ਹੋਣਗੇ ਤੇ ਉਹ ਇੱਕ ਵਾਰਿਸ ਬਣਨਗੇ ਪੰਜਾਬ ਦੇ? ਔਰ ਹੈਰਾਨੀ ਦੀ ਗੱਲ, ਸਕੂਲਾਂ ਦੇ ਵਿੱਚ ਹੀਰ ਪੜ੍ਹਾਈ ਜਾਂਦੀ ਹੈ, ਰਾਂਝਾ ਪੜ੍ਹਾਇਆ ਜਾਂਦਾ ਹੈਗਾ। ਪਤਾ ਨਹੀਂ ਤਾਂ ਕਿਹੜੀ ਕਿਤਾਬ ਦੇ ਵਿੱਚ ਮੈਂ ਇਹ ਸੁਣਿਆ ਗਾ। ਜੰਗਨਾਮੇ ਪੜ੍ਹਾਉਣੇ ਚਾਹੀਦੇ ਆ, ਉਹ ਨਹੀਂ ਪੜ੍ਹਾਉਂਦਾ। ਔਰ ਜਿਹੜੇ ਮਾੜੇ ਮੋਟੇ ਧਾਰਮਿਕ ਇਵੈਂਟ ਬਚੇ ਆ, ਨਗਰ ਕੀਰਤਨਾਂ ਤੇ ਇਹੋ ਜਿਹੇ ਢਾਡੀ ਸੱਦਦੇ ਆ ਜਿਹੜੇ ਮਤਲਬ ਕਿ ਕਹਿ ਲਓ ਇੱਕ ਜੀਵਨੀਆਂ ਤਾਂ ਕੀ ਸੁਣਾਉਣੀਆਂ ਹਨਾ, ਇੱਕ ਡਰਾਮਾ ਕਰਕੇ ਚਲੇ ਜਾਂਦੇ ਆ ਉਹ ਰੋਹਬ ਨਾਲ ਕਿੱਲ ਕਿੱਲ ਕੇ, ਅੱਖਾਂ ਪਾੜ ਪਾੜ ਕੇ। ਉਹ ਇਹੋ ਜਿਹੀਆਂ ਜੀਵਨੀਆਂ ਨਹੀਂ ਸੁਣਾਉਂਦੇ ਜਿਨ੍ਹਾਂ ਦੇ ਨਾਲ ਵੀਰ ਰਸ ਅੰਦਰ ਭਰਿਆ ਜਾਵੇ ਬੰਦੇ ਦੇ ਵਿੱਚ, ਇੱਕ ਯੋਧੇ ਵਾਲੀ ਉਹਨੂੰ ਫੀਲਿੰਗ ਆਵੇ। ਇਹੋ ਜਿਹੀਆਂ ਨਹੀਂ ਸਿਖਾਉਂਦੇ, ਐਂਟਰਟੇਨਮੈਂਟ ਕਰਨ ਆਉਂਦੇ ਆ ਉਹ ਵੀ। ਔਰ ਕਥਾਵਾਚਕ ਵੀ ਇਸ ਤਰ੍ਹਾਂ ਦੇ ਆ, ਉਹ ਵੀ ਐਂਟਰਟੇਨਮੈਂਟ ਹੀ ਕਰਦੇ ਆ। ਗੁਰਬਾਣੀ ਏਡੀ ਵੱਡੀ ਚੀਜ਼ ਆ, ਵਿਆਖਿਆ ਕਰਨ ਤੁਰੋ ਨਾ, ਵਿਆਖਿਆ ਮੁੱਕਣ ਕੋਈ ਨਹੀਂ ਹੈ। ਮੈਂ ਤੁਹਾਨੂੰ ਸੱਚ ਦੱਸਾਂ, ਐਡੀ ਵੱਡੀ ਚੀਜ਼ ਆ ਗੁਰਬਾਣੀ, ਜਿਹਨੂੰ ਕੌਡੇ ਰਾਖਸ਼ ਵਰਗੇ ਦੋ ਸ਼ਬਦ ਸੁਣ ਕੇ ਆਪਦਾ ਜੀਵਨ ਬਦਲ ਗਏ ਸੀ, ਸੱਜਣ ਠੱਗ ਵਰਗੇ ਦੋ ਸ਼ਬਦ ਸੁਣ ਕੇ ਆਪਦਾ ਜੀਵਨ ਬਦਲ ਲਿਆ ਸੀਗਾ। ਤਾਂ ਤੁਸੀਂ ਕਿੰਨੇ ਟਾਈਮਾਂ ਦੇ ਸੁਣੀ ਜਾਂਦੇ ਆ, ਤੁਸੀਂ ਕਿੱਡੇ ਵੱਡੇ ਰਾਖਸ਼ ਹੋ ਗਏ।
ਤੁਹਾਡਾ ਜੀਵਨ ਬਦਲੀ ਹੋਇਆ? ਤਾਂ ਠੀਕ ਤਰ੍ਹਾਂ ਗੁਰਬਾਣੀ ਦੀ ਵਿਆਖਿਆ ਕਰਨ ਵਾਲਾ ਕੋਈ ਹੈ ਹੀ ਨਹੀਂਗਾ। ਡਰਾਮੇਬਾਜ਼ ਆ ਗਏ ਆ, ਡਰਾਮਾ ਕਰਦੇ ਆ ਸਟੇਜਾਂ ਤੇ, ਉਹਨਾਂ ਨੂੰ ਪੈਸਾ ਦਿੰਦੇ ਆ ਵਾਧੂ, ਕਹਿ ਲਓ ਅਸਲੀ ਸਿੱਖਿਆ ਤੋਂ ਨਿਖੇੜ ਦਿੱਤਾ। ਇਹ ਜਿਹੜਾ ਨਿਖੜਤਾ ਜਿਹੜੀ ਇੰਨੀ ਵੱਡੀ ਹੋ ਗਈ ਆ, ਹੁਣ ਇਹਨੂੰ ਭਰਨਾ ਅਸੰਭਵ ਲੱਗਦਾ। ਕਹਿੰਦੇ ਜੀ ਵੱਖਰਾ ਦੇਸ਼ ਬਣਾਉਣਾ। ਕਾਹਦਾ ਵੱਖਰਾ ਦੇਸ਼ ਯਾਰ ਤੁਸੀਂ ਬਣਾਉਣਾ ਗਾ, ਮੈਨੂੰ ਦੱਸੋ ਕੀ ਆ ਤੁਹਾਡੇ ਪੱਲੇ ਬਚਿਆ ਕੁਛ ਕਿ ਹੋਰ ਸੁਣਾਵਾਂ? ਜੇ ਚੀਜ਼ਾਂ ਤੇ ਆਪਾਂ ਦੇਖੀਏ ਨਾ, ਜਿਹੜੇ ਬੱਚੇ ਹੁਣ ਜਿੱਦ ਕਰ ਕਰਕੇ ਅਸੀਂ ਕਨਵੈਂਟ ਦੇ ਵਿੱਚ ਹੀ ਪੜ੍ਹਾਉਣਾ ਗਾ, ਫਲਾਨਿਆਂ ਦਾ ਕਮਾਈ ਕਰਨ ਲੱਗ ਗਿਆ, ਚਾਰ ਪੈਸਿਆਂ ਦੀ ਖਾਤਰ ਤੁਸੀਂ ਧਰਮ ਬਦਲ ਸਕਦੇ ਆ। ਚਾਰ ਪੈਸਿਆਂ ਦੀ ਖਾਤਰ ਜਦੋਂ ਕਿਸੇ ਕੁੜੀ ਦਾ ਵੀਜ਼ਾ ਆ ਜਾਂਦਾ, ਪਿਓ ਉਹਦਾ ਭਰਾ ਬਿਠਾ ਕੇ ਉਹਨੂੰ ਛੱਡ ਕੇ ਆਉਂਦਾ ਗਾ ਬਿਊਟੀ ਪਾਰਲਰ ਤੇ ਕਿ ਗੁੱਤ ਮਨਾਇਆ ਤੂੰ ਆਪਦੀ, ਵਾਲ ਖੁੱਲੇ ਰੱਖ ਲਾ, ਤੂੰ ਕੈਨੇਡਾ ਅਮਰੀਕਾ ਜਾਣਾ ਗਾ। ਇਹ ਤਾਂ ਸਾਰਾ ਸਿਸਟਮ ਆ। ਇਹ ਜੋੜਨਗੇ, ਇਹ ਬਣਾਉਣਗੇ ਵੱਖਰਾ ਦੇਸ਼। ਦੱਸੋ ਮੈਨੂੰ ਕਿੰਨੀਆਂ ਗੱਲਾਂ, ਕਿੰਨੀਆਂ ਗੱਲਾਂ, ਮੈਂ ਕਹਿੰਦਾ 95% ਇਹ ਗਰਕ ਚੁੱਕੇ ਆ। ਔਰ ਜਦੋਂ ਵੱਖਰੇ ਦੇਸ਼ ਦੀ ਗੱਲ ਕਰਦੇ ਆ, ਮੈਨੂੰ ਬੜਾ ਹਾਸਾ ਆਉਂਦਾ ਗਾ। ਬਾਕੀ ਬਾਈ ਤੁਸੀਂ ਦੱਸ ਦਿਓ ਜੇ ਮੇਰੇ ਕੋਲੋਂ ਕੁਛ ਰਹਿ ਗਿਆ ਹੋਵੇ, ਜੇ ਤੁਹਾਨੂੰ ਕੁਛ ਇਹਦੇ ਵਿੱਚ ਕੁਛ ਹੋਰ ਦਿਖ ਰਿਹਾ ਹੋਵੇ ਪੋਜ਼ੀਟਿਵ, ਮਤਲਬ ਮੈਂ ਨਾ ਦੇਖ ਪਾਉਂਦਾ ਹੋਇਆ ਪੋਜ਼ੀਟਿਵਿਟੀ ਕੋਈ, ਤੁਸੀਂ ਮੈਨੂੰ ਦੱਸ ਦਿਓ। ਕਮੈਂਟ ਖੁੱਲੇ ਆ, ਕਮੈਂਟਾਂ ਦੇ ਵਿੱਚ ਦੱਸ ਦਿਓ। ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਆ ਤਾਂ ਦੱਸ ਦਿਓ, ਨਹੀਂ ਸਹਿਮਤ ਆ ਤਾਂ ਦੱਸ ਦਿਓ। ਠੀਕ ਆ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi status guru.